ਸਤਿ ਸ਼੍ਰੀ ਅਕਾਲ ਜੀ, Jagdeep dairy farm ਤੇ ਪਹੁੰਚ ਚੁੱਕੇ ਆ ਨਵਾਂ ਲੋਡ ਲੈ ਕੇ। ਤੋਕੜਾਂ ਗੱਭਣਾਂ ਸੱਜਰਾਂ ਝੋਟੀਆਂ Jagdeep dairy farm ਤੇ ਪਹੁੰਚ ਚੁੱਕੀਆਂ ਵਾ। ਤੁਹਾਨੂੰ ਸੱਤ ਅੱਠ ਝੋਟੀਆਂ ਦਿਖਾਵਾਂਗੇ, ਚੈਂਪੀਅਨ ਝੋਟੀਆਂ ਹਰਿਆਣੇ ਦੀਆਂ, ਜਿਹੜੀਆਂ ਵੀਰ ਦੇ ਫਾਰਮ ਤੋਂ ਗਈਆਂ ਸੀ ਸੱਜਰਾਂ ਤੋਕੜਾਂ ਗੱਭਣਾਂ ਸੱਜਰਾਂ ਝੋਟੀਆਂ ਵੀ ਤਿੰਨ ਪਹੁੰਚ ਚੁੱਕੀਆਂ ਆਪਣੇ ਫਾਰਮ ਤੇ। ਜਗਦੀਪ ਵੀਰ ਨਾਲ ਬਾਕੀ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੀਗੇ। ਬਾਕੀ Jagdeep dairy farm ਦੇ ਵੇਖਣ ਵਾਲਿਆਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਵੀਰੇ ਪਿਆਰ ਬਖਸ਼ਿਆ। ਅੱਜ ਇਹੋ ਜਿਹੇ ਤੋਹਫੇ ਲੈ ਕੇ ਹਾਜ਼ਰ ਹਾਂ ਵੀਰੇ, ਮੰਨ ਲਾ ਵੀ ਵੱਡੇ ਵੱਡੇ ਬੰਬ ਲੈ ਕੇ ਹਾਜ਼ਰ ਹਾਂ ਵੀਰੇ। ਜਿਹੜੀ ਗੱਲ ਕਰਨ ਵਾਲੀ ਇੱਕ ਮੈਂ ਨੇ ਵੀਰੇ ਹਵਾ ਦੇ ਵਿੱਚ ਨਹੀਂ ਹੈ, ਕਹਿਣ ਵਾਲੀ ਗੱਲ ਆ, ਛੱਬੀ ਸਤਾਈ ਕਿਲੋ ਸਾਡੇ ਫਾਰਮ ਤੇ ਇੱਕ ਦੁੱਧ ਦੇ ਕੇ ਗਈ ਸੀ, ਪਰ ਮਹੀਨਾ ਕੱਚੀ ਆ ਮੈਂ ਵੀਰੇ, ਤੇ ਆਪਾਂ ਉਹ ਵੀ ਵੀਡੀਓ ਦੇ ਵਿੱਚ ਦਿਖਾਵਾਂਗੇ।
ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ। ਠੀਕ ਹੈ।
ਉਹ ਸਾਡੇ ਕੋਲ ਫੇਰ ਵਾਪਸ ਆ ਗਈ ਅੱਜ, ਜਿਹੜੀ ਗੱਲ ਕਰਨ ਵਾਲੀ ਆ।
ਠੀਕ ਹੈ।
ਤੇ ਬਾਕੀ ਝੋਟੀਆਂ ਵੀਰੇ ਦੋ ਦੇ ਮੰਨ ਲਾ ਬਿਲਕੁਲ ਤਾਜ਼ੀਆਂ, ਅੱਠ ਅੱਠ ਦਾ ਦਸ ਦਿਨ ਦੀਆਂ ਸੂਈਆਂ ਤੇ ਪਹਿਲਣਾ ਕੱਟੀਆਂ ਪਲੂਣ ਚਾਰ ਚਾਰ ਦੰਦ, ਕੋਈ ਸ਼ੱਕ ਕੰਡਾ ਲੈ ਕੇ ਨਾਲ ਆ ਜੇ ਦੀਆਂ।
ਹਾਂਜੀ। ਹਾਂਜੀ।
ਪੰਦਰਾਂ ਪੰਦਰਾਂ ਕਿਲੋ ਅੱਜ ਕੰਡੇ ਤੇ ਦੁੱਧ ਚੜਾ ਕੇ ਦਵਾਂਗੇ ਵੀਰ ਜੀ।
ਠੀਕ ਹੈ। ਅੱਜ ਵੀਰ ਕੋ ਝੋਟੀਆਂ ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਵਾਲੀਆਂ।
ਤੇ ਬਾਕੀ ਸਾਡੇ ਕੋਲ ਟੌਪ ਕਲਾਸ ਹੈ ਵੀਰੇ, ਜਿਹੜੀ ਗੱਲ ਕਰਨ ਵਾਲੀ ਆ। ਸਭ ਤੋਂ ਖਾਸ ਤੇ ਦੀ ਇਹ ਝੋਟੀ ਦੀ ਵੀਰੇ ਵੀਰੇ ਅੱਜ ਦੀ ਘੜੀ ਦੇ ਵਿੱਚ ਵੀਰੇ ਪੰਦਰਾਂ ਕਿਲੋ ਕੰਡਾ ਲਾਉਣਾ ਝੋਟੀ ਥੱਲੇ ਦੁੱਧ ਤਿਆਰ ਹੈ।
ਚੈਂਪੀਅਨ ਕੱਟੀ, ਵੱਡੀ ਝੋਟੀ, ਸਿੰਗ ਵੀ ਚੈਂਪੀਅਨ ਲੱਗਾ ਕੱਟੀ ਨੂੰ।
ਮੈਂ ਨਾ ਇੰਨਾ ਰਿੰਗ ਵਾਲਾ ਸਿੰਗ ਵੀਰੇ, ਜਿਹੜੀ ਗੱਲ ਕਰਨ ਵਾਲੀ ਹਾਲੀ ਉਤਰੀਆਂ ਹੀ ਝੋਟੀਆਂ ਵੀਰੇ, ਜਿਹੜੀ ਗੱਲ ਕਰਨ ਵਾਲੀ ਆ। ਤੇ ਪ੍ਰਮਾਤਮਾ ਸੁੱਖ ਰੱਖੇ ਵੀਰ, ਥੱਬੇ ਬੰਨੀ ਫਿਰਦੀਆਂ, ਜਿਹੜੀ ਗੱਲ ਕਰਨ ਵਾਲੀ ਆ।
ਥੱਲਿਓਂ ਝੋਟੀ ਨੇ ਤੂੰ ਨੂੰ ਚੱਡਾ ਚਾੜਿਆ, ਕਲਾਵਾ ਹੀ ਪਾਇਆ ਝੋਟੀ ਨੇ, ਗਿੱਠ ਗਿੱਠ ਤੇ ਥਣ ਲੱਗਾ।
ਮੈਂ ਮੈਂ ਨਾ ਹੀਰੇ ਆ ਜਿਹੜੇ ਹੀਰੇ ਵੀਰ, ਜਿਹੜੀ ਗੱਲ ਕਰਨ ਵਾਲੀ ਆ। ਬਾਕੀ ਸਿੰਗ ਦੀ ਗੱਲ ਕਰੀਏ, ਕੱਚ ਪੁਣੇ ਦੀ ਗੱਲ ਕਰੀਏ, ਇੰਨਾ ਕੁ ਕੱਚ ਪੁਣਾ ਝੋਟੀ ਦੇ ਵਿੱਚ ਵੀਰ, ਬਾਹਲਾ ਹੀ ਜ਼ਿਆਦਾ ਕੱਚ ਪੁਣਾ ਝੋਟੀ ਦੇ ਵਿੱਚ, ਜਿਹੜੀ ਗੱਲ ਕਰਨ ਵਾਲੀ ਦੀਆਂ।
ਠੀਕ ਹੈ ਵੀਰ।
ਤੇ ਵੱਡੀ ਝੋਟੀ ਆ ਫੁੱਲ ਸਾਈਜ਼ ਵੀਰ, ਜਿਹੜੀ ਗੱਲ ਕਰਨ ਵਾਲੀ ਦੀਆਂ।
ਵੱਡੀ ਝੋਟੀ ਆ,
ਲੈ ਵੀਰ ਜੀ ਮੋੜ ਲਿਓ ਉਹਦੇ ਦੀਆਂ।
ਥਣ ਥਣ ਬਾਹਲਾ ਚੰਗਾ ਕੱਟੀ ਨੂੰ ਲੱਗਾ। ਵੀਰ ਜੀ, ਇਹਦੇ ਥੱਲੇ ਕਿੰਨਾ ਦੁੱਧ ਰੈਡੀ ਆ ਇਸ ਟਾਈਮ?
ਵੀਰੇ ਕੰਡੇ ਵਾਲਾ ਤਿਆਰ ਜਿਹੜਾ ਪੰਦਰਾਂ ਕਿਲੋ ਦੁੱਧ ਤਿਆਰ ਆ, ਪਹਿਲਣ ਚਾਰ ਦੰਦ ਝੋਟੀ ਹੈ ਵੀਰ ਮੂੰਹ ਦੇ ਦੀ।
ਠੀਕ ਹੈ ਵੀਰ, ਕੋਈ ਕੰਡਾ ਲੈ ਆਵੇ, ਚੋ ਕੇ ਦੋ ਡੰਗ ਖੜੂ।
ਤਾਂ ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਵੀਰੇ ਖੜੇ, ਮਗਰ ਇਹਦੇ ਵੀਰੇ ਦੂਜਾ ਦਾ ਕੱਟਾ ਜੇ, ਜਿਹੜੀ ਗੱਲ ਕਰਨ ਵਾਲੀ ਵੀਰੇ ਦੇ।
ਮਗਰ ਬੱਚਾ ਕੀ ਆ ਗਿਆ ਇਹਦੇ? ਠੀਕ ਹੈ, ਕੱਟਾ ਵੀ ਬਹੁਤ ਵਧੀਆ ਮਗਰ।
ਹਾਂਜੀ ਹਾਂਜੀ। ਬਾਕੀ ਝੋਟੀਆਂ ਦੇ ਇੰਨਾ ਕੁ ਸਰੀਰ ਤੇ ਕੱਚ ਪਾਉਣਾ ਨਾ ਵੀਰੇ, ਮਤਲਬ ਵੀ ਉਹ ਤੋਂ ਪਰੇ ਉਹ ਤੋਂ ਪਰੇ, ਜਿਹੜੀ ਗੱਲ ਕਰਨ ਵਾਲੀ ਵੀਰੇ।
ਠੀਕ ਹੈ। ਤੇ ਵੀਰ ਜੀ, ਇਹਦੀ ਕੀਮਤ ਦੀ ਗੱਲ ਕਰੀਏ?
ਕੀਮਤ ਵੀਰੇ ਵੇਖ ਆਪਾਂ ਇਹੋ ਜਿਹੀ ਝੋਟੀ ਵੀਰੇ ਕਈ ਵਾਰੀ ਮਿਲਣ ਲੱਗਿਆ ਸਾਨੂੰ ਢਾਈ ਦੀ ਥੋਂ ਹਰਿਆਣੇ ਜਵਾਬ ਲੈਣੀ ਪੈਂਦੀ ਆ।
ਹਾਂਜੀ।
ਝੋਟੀਆਂ ਦਾ ਵੀਰੇ ਭਾਅ ਲੋੜ ਹੈ ਦੀਆਂ, ਜੈਸ ਨੂੰ ਵੀਰੇ ਦੋ ਲੱਖ ਦੀ ਝੋਟੀ ਦਵਾਂਗੇ ਵੀਰੇ ਦੀ।
ਦੋ ਦੀ ਕੋਈ ਛੋਟ ਛੱਪਾ?
ਬਾ ਕੋਈ ਹਜ਼ਾਰ ਖੰਡ ਦਾ ਵੀਰੇ ਮਾਨਤਾ ਨੂੰ ਵੀਰੇ, ਜਿਹੜੀ ਗੱਲ ਕਰਨਾ।
ਠੀਕ ਹੈ, ਮਾਨਤਾਨ ਹੋ ਜੂ ਮੌਕੇ ਤੇ।
ਹਾਂਜੀ ਹਾਂਜੀ। ਬਾਕੀ ਝੋਟੀ ਅੱਗੇ ਜਿਹੜੀ ਗੱਲ ਕਰੀਏ ਵੀਰੇ, ਦੋ ਦੰਦ ਕੱਟੀ ਮੂੰਹ ਵੀਰੇ ਦੀਆਂ, ਇਹ ਦੋਂਦੀ ਕੱਟੀ ਹੈ ਵੀਰੇ।
ਠੀਕ ਹੈ ਵੀਰ ਜੀ।
ਬਾਕੀ ਪਰਮਾਤਮਾ ਸੁੱਖ ਰੱਖੇ ਵੀਰੇ, ਇਹ ਮਾੜਾ ਬਿੰਦੀ ਵਾਲਾ ਚੱਡਾ ਆ ਗਿਆ ਵੀਰੇ, ਪਰਮਾਤਮਾ ਸੁੱਖ ਰੱਖੇ।
ਅੱਖਾਂ ਵਾਲਾ ਇਹਨੂੰ ਵੀ ਝੋਟੀ ਨੂੰ ਚੱਡਾ ਲੱਗਾ।
ਇਹਦੇ ਕੋ ਲੀਟਰ ਦੁੱਧ ਵੱਧ ਹੋਊਗਾ, ਇਹਦੇ ਕੋਲ ਸੋਲਾਂ ਕਿਲੋ ਦੁੱਧ ਹੋਊਗਾ, ਪਰ ਪੰਦਰਾਂ ਪੰਦਰਾਂ ਮਤਲਬ ਤੀਹ ਕਿਲੋ ਦੁੱਧ ਝੋਟੀਆਂ ਥੱਲੇ ਆ ਤਿਆਰ ਹੈ ਵੀਰੇ।
ਪੰਦਰਾਂ ਕਿਲੋ ਇਹਦੇ ਥੱਲੇ ਵੀਰ ਜੀ ਕਹਿੰਦੇ ਤਿਆਰ ਆ।
ਮੈਂ ਪੰਦਰਾਂ ਕਿਲੋ ਇਹ ਮੂੰਹ ਦੋ ਦੰਦ ਕੱਟੀ ਵੀਰੇ ਤੇ ਜੇ ਠੰਡੀ ਸੀਲੀ ਦਾ ਵੀਰੇ ਮੁੱਲ ਕੋਈ ਨਹੀਂ, ਇੰਨੀ ਕਿ ਠੰਡੀ ਆ ਵੀ ਮੰਨ ਲਾ ਚੋਣ ਏਦਾਂ ਦੀ ਲੱਗੀ ਵੀਰੇ, ਹੱਥ ਨਹੀਂ ਰੱਖਣ ਦਿੰਦੀ, ਇੰਨੀ ਕੁ ਚਵਾਈ ਝੋਟੀ ਦੀ, ਕੋਈ ਹਿਸਾਬ ਨਹੀਂ ਵੀਰੇ ਦੀਆਂ।
ਠੀਕ ਹੈ, ਖੋਲ ਕੇ ਦਿਖਾਇਓ ਵੀਰ ਜੀ।
ਮਤਲਬ ਸੀਲੀ ਦਾ ਕੋਈ ਮੁੱਲ ਨਹੀਂ ਝੋਟੀ ਦਾ ਵੀਰੇ ਦੀ।
ਮਤਲਬ ਇੰਨਾ ਇਹ ਇਹ ਦੋ ਦੰਦ ਕੱਟੀ ਵੀਰੇ, ਇਹਦੇ ਮਗਰ ਇਹਦੇ ਇਹਦੇ ਮਗਰ ਕੱਟੀ ਆ ਗਈ ਵੀਰੇ ਦੀਆਂ।
ਥਣ ਬਾਹਲਾ ਚੰਗਾ ਲੱਗਾ ਪਹਿਲਣ ਕੱਟੀ ਨੂੰ। ਠੀਕ ਆ, ਇਹਨੂੰ ਵੀ ਚੈਂਪੀਅਨ ਸਿੰਘ ਲੱਗਾ। ਠੀਕ ਆ, ਕੱਟੀ ਕਿਹੜੀ ਨਸਲ ਦੀ ਜੇ?
ਇਹ ਕੱਟੀ ਦਾ ਨਹੀਂ ਵੀਰ ਜੀ ਪਤਾ ਕਿਹੜੇ ਸੀਮਨ ਦੀ ਦੀਆਂ, ਬਾਕੀ ਇਹਨਾਂ ਵੀ ਰਿੰਗ ਵਾਲਾ ਸਿੰਘ ਆ, ਚੈਂਪੀਅਨ।
ਠੀਕ ਆ,
ਸਭ ਤੋਂ ਖਾਸ ਤੇ ਇਹ ਹੁੰਦੀ ਹੈ ਵੀ ਟੋ ਟੋਕਨ ਉੱਤੇ ਲੱਗਾ ਉਹ ਪਿੰਡ ਸਰਚ ਕਰਕੇ ਵੇਖ ਸਕਦਾ ਵੀ ਕਿਹੜੇ ਇਲਾਕੇ ਦੀ ਕੱਟੀ ਵੀਰੇ ਦੀ ਆ।
ਦੋਂਦੀ ਕੱਟੀ ਆ, ਕੋਈ ਵੀਰ ਸਰਚ ਕਰਕੇ ਵੇਖ ਸਕਦਾ। ਠੀਕ ਆ, ਇਹ ਵੀ ਕੱਟੀ ਤੂੰ ਨੂੰ ਚੱਡਾ ਚਾੜੀ ਫਿਰਦੀ ਆ, ਪਲੂਣ ਕੱਟੀ ਦੋਂਦੀ।
ਘਰ ਘਰ ਵੀਰੇ ਕਹਿਣੀ ਗੱਲ ਔਖੀ ਹੁੰਦੀ ਹੈ ਵੀਰੇ, ਪਹਿਲਣਾ ਕੋ ਜਦੋਂ ਪੰਦਰਾਂ ਪੰਦਰਾਂ ਕਿਲੋ ਕੰਡੇ ਤੋਂ ਦੁੱਧ ਰਖਾਈਏ ਪਤਾ ਫੇਰ ਚੱਲਦਾ ਵੀਰੇ ਦੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ, ਕਹਿ ਤੇ ਦਿੰਦੇ ਹਰ ਕੀ ਮੇਰੇ ਥੱਲੇ ਵੀਹ ਕਿਲੋ, ਮਹੀਂ ਦੇ ਥੱਲੇ ਆ ਬਾਈ ਕਿਲੋ ਆ,
ਮੈਂ ਹਾਂਜੀ ਹਾਂਜੀ, ਤੇ
ਜਦੋਂ ਚਵਾਈਏ ਪਤਾ ਫੇਰ ਲੱਗਦਾ।
ਪਤਾ ਫੇਰ ਲੱਗਦਾ ਜਿਹੜੀ ਗੱਲ, ਜੋ ਪੰਦਰਾਂ ਕਿਲੋ ਕੰਡਾ ਝੋਟੀ ਰਖਾਉਂਦੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ
ਆ ਸਾਡੇ ਦਾਦੀ ਆਏ ਬਾਪੂ ਜੀ ਪਟਿਆਲੇ ਤੋਂ ਆਏ ਮੱਝਾਂ ਲੈਣ ਦੇ ਆ।
ਠੀਕ ਆ। ਪਾਪਾ ਜੀ ਕਿੰਨੀਆਂ ਝੋਟੀਆਂ ਲੈ ਲਈਆਂ ਜੀ?
ਦੋ ਦੋ ਦੋ।
ਦੋ। ਠੀਕ ਆ, ਆ ਗਈਆਂ ਪਸੰਦ?
ਆਹਾ, ਵਾਹ ਜੀ ਵਾਹ।
ਠੀਕ ਹੈ ਜੀ।
ਤੇ ਬਾਕੀ ਪਰਮਾਤਮਾ ਰੱਖੇ ਵੀਰੇ, ਕਿਤੇ ਕਹਿੰਦੇ ਨਾ ਬਿੰਦੀਆਂ ਬਿੰਦੀਆਂ ਦੂਰ ਦੂਰ ਚੱਲ ਚਲ ਗਈਆਂ, ਇੰਨੀ ਆਪਾਂ ਕੱਟੀ ਆ।
ਹਾਂਜੀ ਹਾਂਜੀ, ਇੱਕ ਕੱਲ੍ਹ ਵੀ ਕੱਟੀ ਬਿੰਦੀਆਂ ਵਾਲੀ ਪਾਈ ਸੀ, ਉਹ ਸੇਲ ਹੋ ਗਈ ਆ।
ਹਾਂ ਸੇਲ ਹੋ ਗਈ ਵੀਰੇ ਜਿਹੜੀ ਗੱਲ ਦੇ ਦੇ ਪਰਮਾਤਮਾ ਦਾ ਵੀਰੇ।
ਹਾਂਜੀ
ਇਹ ਕੱਟੀ ਦੀ ਗੱਲ ਕਰਦੇ ਆ ਵੀਰੇ, ਇਹ ਕੱਟੀ ਦੇ ਮੰਨ ਲਓ ਵੀ ਜੇ ਅੱਜ ਕਹਿੰਦੀ ਨਾ ਤਿੰਨ ਲੱਖ ਦੀ, ਤਿੰਨ ਲੱਖ ਦੀ ਹਾਕੇ ਵੀ ਕਹਿੰਦਾ, ਇਹ ਵੀ ਜੈਸ ਨੂੰ ਵੀਰੇ ਚਾਰ ਲੱਖ ਦਾ ਜੋੜਾ ਦਾ ਦਵਾਂਗੇ ਕੋ ਮਾਨ ਤੱਕ, ਇਹ ਵੀ ਦੋ ਦੀ ਦਵਾਂਗੇ ਵੀਰੇ।
ਹਾਂਜੀ ਹਾਂਜੀ, ਇਹ ਵੀ ਦੋ ਦੀ ਦੇਣੀ ਆ। ਤੇ ਵੀਰ ਜੀ ਜੇ ਕੋਈ ਜੋੜਾ ਲਊਗਾ ਫਿਰ ਮਾਨਤਾਨ ਹੋ ਜਾਊਗਾ।
ਪੰਜ ਹਜ਼ਾਰ ਦਾ ਇਕੱਠੇ ਦਾ ਜੋੜੇ ਚ ਹੋਊਗਾ ਮਾਨਤਾਨ ਵੀਰੇ ਦੀ।
ਠੀਕ ਹੈ ਜੀ।
ਹਾਂਜੀ, ਗਾੜੀ ਆ ਗਈ ਵੀਰੇ ਝੋਟੀ ਗੱਬਣ।
ਗੱਬਣ
ਗੱਬਣ ਕਾਦੀ ਵੀਰੇ? ਐਚ ਐਫ ਗਾਈਆਂ ਗਾਈਆਂ ਵਾਲਾ ਹਿਸਾਬ ਹੈ, ਹਾਲੇ ਵੀ ਨਹੀਂ
ਹਾਲੇ ਝੋਟੀ ਦਸ ਦਿਨ ਲੈਂਦੀ ਆ, ਤੂੰ ਨੂੰ ਚੱਡਾ ਚਾੜਿਆ ਝੋਟੀ ਨੇ।
ਦਸ ਦਿਨ ਨਹੀਂ ਹਾਲੀ ਸੂੰਦੀ ਵੀਰੇ ਦਦੀਆਂ, ਪਰਮਾਤਮਾ ਸੁੱਖ ਰੱਖੇ ਵੀ ਤੁਰਨਾ ਵੀ ਝੋਟੀ ਔਖਾ ਹੋ ਜੂ ਜਿਹੜੀ ਗੱਲ ਕਰਨੀ ਹੈ। ਤੋਰ ਕੇ ਸਾਹਮਣੇ ਵੀਰੇ ਦੀ
ਆਰਡਰ ਤੇ ਬਰੀਕ ਬਰੀਕ ਕੱਟੀ ਨੂੰ ਨਾੜਾਂ ਲੱਗੀਆਂ ਬਾਹਲੀਆਂ ਚੰਗੀਆਂ।
ਮੈਂ ਨਾ ਇੰਨਾ ਕਿ ਵੀਰੇ ਝੋਟੀ ਦੇ ਜੋ ਬਣਿਆ ਹੱਦੋਂ ਪਰੇ ਜ਼ਿਆਦਾ ਵੀਰੇ।
ਚੈਂਪੀਅਨ ਝੋਟੀ ਵੱਡੀ, ਸਿੰਘ ਚੈਂਪੀਅਨ ਕੱਟੀ ਨੂੰ ਲੱਗਾ।
ਵੀਰੇ ਸਿਰ ਤੋਂ ਰੱਖ ਕੇ ਵੀਰੇ ਪੈਰਾਂ ਤੱਕ ਜੇ ਕਹਿ ਗੱਲ ਕਹਿ ਤੇ ਦਈਏ ਵੀਰੇ, ਐਡੇ ਐਡੇ ਹੀਰੇ ਲੱਭਣ ਲੱਗਿਆ ਵੀਰੇ ਮੁੱਲ ਬੜਾ ਟਾਈਮ ਲੱਗਦਾ ਵੀਰੇ।
ਹਾਂਜੀ ਹਾਂਜੀ ਵੀਰ ਜੀ, ਖਿਲਾ ਰਿਓ ਵੀਰ ਜੀ ਮਾੜੀ ਜੀ।
ਮੈਂ ਨਾ ਨਾੜਾ ਹੀ ਨਾੜਾ ਦਿਖਾ ਵੀ
ਆਰਡਰ ਤੇ ਨਾੜਾਂ ਦਿਖਾਈਏ ਬਰੀਕ ਬਰੀਕ, ਬਿਜਲੀ ਘਰ ਹੀ ਬਣਿਆ ਪਿਆ ਵਾ। ਤੇ
ਥੋੜੀ ਡਰਦੀ ਡਰਦੀ
ਆਰਡਰ ਤੇ ਮੈਂ ਹਰ ਜਗਦੀਪ ਭਾਜੀ ਬਿਜਲੀ ਘਰ ਹੀ ਬਣਿਆ ਪਿਆ।
ਮੈਂ ਨਾ ਇੱਧਰ ਵੇਖੋ ਸਹੀ ਵੀਰੇ, ਇਹ ਨਾੜਾਂ ਵਾਲੀ ਝੋਟੀ ਵੀਰੇ, ਜਿੱਥੋਂ ਮਰਜ਼ੀ ਪੁੱਜ ਕੇ ਲੈ ਲਓ। ਸਾਡਾ ਗੁਰੂ ਕਹਿੰਦਾ ਨਾ ਨਾੜਾਂ ਵਾਲੀ ਝੋਟੀ ਨਾ ਛੱਡ ਕੇ ਜਾਓ ਵੀਰੇ ਦੀ ਜਿਹੜੀ ਗੱਲ ਕਰਨ ਵਾਲੀ ਆ।
ਠੀਕ ਹੈ, ਤੇ ਇਹਦੀ ਕੀਮਤ ਦੀ ਗੱਲ ਕਰੀਏ?
ਕੀਮਤ ਵੀਰੇ ਝੋਟੀ ਦੇ ਪਰਮਾਤਮਾ ਜੇ ਜੇ ਤੇ ਵਿਸਾਖੀ ਦੇ ਤੇ ਮੰਨ ਲਾ ਵੀਰੇ ਇਹੋ ਜਿਹੀ ਝੋਟੀ ਵੇਚਾਂਗੇ ਵੀਰੇ ਉੱਥੇ ਚਾਰ ਸਾਢੇ ਪੰਜ ਲੱਖ ਦੀ, ਅੱਜ ਦੀ ਇਹਦੀ ਤਿੰਨ ਲੱਖ ਕੀਮਤ ਹੈ ਝੋਟੀ ਦੀ ਵੀਰੇ।
ਹਾਂਜੀ, ਤਿੰਨ ਲੱਖ। ਇਹ ਕੋਈ ਮਾਨਤਾਨ?
ਹਾਂਜੀ ਹਾਂਜੀ, ਕੋਈ ਕੋਈ ਮਾਨਤਾਨ ਕਰ ਦਾਂਗੇ ਵੀਰ ਜੀ ਜਿਹੜੀ ਗੱਲ ਕਰਨ ਵਾਲੀ।
ਹਾਂਜੀ,
ਹਾਂਜੀ ਹਾਂਜੀ ਵੀਰੇ, ਤੇ ਗਾੜੀ ਆ ਗਈ ਵੀਰ ਜੀ।
ਗਾੜੀ ਤੇ ਮੈਂ ਕਿਹਾ ਵੱਡੀ ਝੋਟੀ ਆ ਗਈ ਆ ਜੀ, ਇੱਕ ਮਹੀਨਾ ਕੱਚੀ।
ਵੀਰੇ ਇਹ ਵੀਰੇ ਸਾਡੇ ਫਾਰਮ ਤੇ ਵੀਰੇ ਵੇਖ ਕੇ ਕਈ ਇਹਨੇ ਛੱਬੀ ਤੋਂ ਸਤਾਈ ਕਿਲੋ ਦੁੱਧ ਝੋਟੀ ਨੇ ਪਾਇਆ ਵੀਰੇ ਦੀ ਜਿਹੜੀ ਗੱਲ ਕਰਨ ਵਾਲੀ।
ਹਾਂਜੀ,
ਤੇ ਇਹ ਪੂਰਾ ਇੱਕ ਮਹੀਨਾ ਸੂਚ ਤੇ ਰਹਿੰਦਾ, ਜਿਹੜੀ ਗੱਲ ਕਰਨ ਵਾਲੀ ਵੀਰੇ।
ਇਹੋ ਜਿਹੇ ਹੀਰੇ ਲੱਭਦੇ ਨਹੀਂ, ਕਿੱਥੋਂ ਜਗਦੀਪ ਵੀਰ ਜੀ ਕੱਢ ਕੇ ਲਿਆਉਣ ਡੇ ਜੇ?
ਇਹ ਵੀਰੇ ਸਭ ਆਪਣੇ ਕੋ ਗਈਆਂ ਹੋਈਆਂ ਉਹ ਝੋਟੀਆਂ ਵੇਖੋ, ਝੋਟੀ ਐਨ ਝਾਤੀ ਮਾਰੋ ਵੀਰੇ ਉੱਥੇ ਤਾਂ ਉੱਤੇ ਰੱਖ ਕੇ ਦੀਆਂ।
ਠੀਕ ਹੈ। ਬਲੈਰੋ 'ਚ ਝੋਟੀ ਆਊਗੀ, ਇਹ ਵੀ ਛੋਟੇ ਹਾਥੀ 'ਚ ਨਹੀਂ ਆਊਗੀ, ਬੰਦੇ ਦੇ ਸਿਰ ਸਿਰ ਝੋਟੀ ਆ।
ਹਾਂਜੀ ਹਾਂਜੀ।
ਦੂਜਾ ਸੂਆ। ਕਿੰਨਾ ਦੁੱਧ ਜਗਦੀਪ ਵੀਰ ਜੀ ਕੱਢ ਕੇ ਆਈ ਆ?
ਇਹ ਵੀਰੇ ਪੱਚੀ ਤੋਂ ਛੱਬੀ ਕਿਲੋ ਤੋਂ ਚਵਾ ਗਈ ਵੀਰੇ, ਆਪਣੇ ਫਾਰਮ ਤੋਂ ਚਵਾ ਗਈ ਵੀਰੇ ਦੀ।
ਠੀਕ ਹੈ। ਸਿੰਘ ਇਹਨੂੰ ਵੀ ਚੈਂਪੀਅਨ ਹੀ ਲੱਗਾ।
ਇਹ ਉਦੋਂ ਵੀਰੇ ਮੇਲੇ ਵਾਸਤੇ ਲਈ, ਪਰ ਕੋਈ ਸੱਜਣ ਤੋਂ ਲੈ ਗਿਆ ਫੜ ਕੇ, ਆਪਾਂ ਆਪਾਂ ਦੇ ਦਿੱਤੀ। ਇਹਦੀ ਆਪਾਂ ਉਦੋਂ ਲਾਈਵ ਚਵਾਈ ਕਰਾਉਣੀ ਤੇ ਸਾਡੇ ਕੋਲ ਗੱਭਣ ਆਈ ਅੱਠ ਦਸ ਦਿਨ ਕੱਚੀ ਝੋਟੀ ਦੇ ਤੇ ਝੋਟੀ ਯਾਰ ਕਾ ਫੇਰ ਆਪਾਂ ਲੈ ਲਈ ਉਹਨਾਂ ਕੋਲ, ਜਾਂ ਬਾਹਰ ਜਾਣਾ ਇਹਨਾਂ ਕੋਲ, ਤਾਂ ਕਰਕੇ ਉਹਨਾਂ ਕੋਲ ਆਪਾਂ ਵਾਪਸ ਲੈ ਲਈ ਫਿਰ।
ਠੀਕ ਠੀਕ ਹੈ। ਠੀਕ। ਇਹ ਕਿੰਨਾ ਚਿਰ ਜਗਦੀਪ ਵੀਰ ਜੀ ਰਹਿੰਦਾ ਇਹਦਾ?
ਇੱਕ ਮਹੀਨਾ ਪੂਰਾ ਰਹਿ ਗਿਆ ਸੂਣ ਚ ਵੀਰੇ ਦੇ।
ਠੀਕ ਹੈ। ਤੇ ਕੀਮਤ ਦੀ ਗੱਲ ਕਰੀਏ?
ਕੀਮਤ ਵੀਰ ਅੱਜ ਦੀ ਘੜੀ ਦੇ ਵਿੱਚ ਤਿਆਰ ਹੋਈ ਤੇ ਚਲੋ ਹੋਰ ਵੀ ਕੁਝ ਹੋ ਸਕਦੀ ਹੈ। ਅੱਜ ਦੀ ਘੜੀ ਦੇ ਵਿੱਚ ਆਪਾਂ ਦਵਾਂਗੇ ਢਾਈ ਲੱਖ ਦੀ ਵੀਰੇ ਦੇ।
ਹਾਂਜੀ। ਤੇ ਕੋਈ ਮਾਨਤਾਨ?
ਕੋਈ ਕੋਈ ਹਜ਼ਾਰ ਖੰਡ ਦਾ ਵੀਰ ਹੋ ਜੂ ਮਾਨਤਾਨ, ਜਿਹੜੀ ਗੱਲ ਕਰਨ ਵਾਲੀ।
ਠੀਕ ਹੈ ਜਗਦੀਪ ਵੀਰ ਜੀ।
ਹਾਂਜੀ ਹਾਂਜੀ ਵੀਰੇ। ਮੈਂ ਨਾ ਇੱਧਰ ਇੱਕ ਕੈਮਰਾ ਘੁਮਾ ਦੇ
ਵੱਡੀ ਝੋਟੀ ਆ ਜੀ। ਜਿਹੜਾ ਵੀਰ ਸਾਂਭ ਲੂਗਾ, ਕਿੰਨੇ ਨਫੇ ਨਾਲ ਲਿਆਓਗੇ ਮਹੀਨਾ?
ਵੀਰੇ, ਇਹ ਦੇਣੀ ਨਹੀਂ ਕਿਨੇ ਲੈ ਕੇ ਇੱਧਰ, ਜਿਹੜੀ ਗੱਲ ਕਰਨ ਵਾਲੀ ਆ ਅੱਜ ਦੀ ਐਡੀ ਝੋਟੀ ਵੀਰੇ ਦਿਨ ਮੋੜਦਾ ਨਹੀਂ ਕੋਈ ਥੋੜੀ ਕੀਤਾ, ਜਿਹੜੀ ਗੱਲ ਕਰਨ ਵਾਲੀ ਹੈ।
ਠੀਕ ਹੈ ਵੀਰ ਜੀ।
ਤੇ ਬਾਕੀ ਜੇ ਕਿਨੇ ਵਾਪਸ ਵੀ ਕਰਨੀ ਕਰ ਲਾਂਗੇ ਵੀਰੇ, ਆਪਾਂ ਫੋਨ ਤੇ ਗੱਲ ਵੀਰੇ ਉਹਨਾਂ ਵੀਰੇ।
ਠੀਕ ਹੈ।
ਤੇ ਇਹ ਵੀਰੇ ਝੋਟੀ ਆ ਗਈ ਗਾੜੀ, ਇਹ ਸੱਤਾਂ ਮਹੀਨੇ ਦੀ ਗੱਭਣ ਹੈ ਵੀਰੇ ਦੀਆਂ।
ਗਾੜੀ? ਹਾਂਜੀ।
ਇਹ ਸੱਤ ਮਹੀਨੇ ਦੀ ਗੱਭਣ ਹੈ, ਇਹਦੇ ਕੋਲ ਦੁੱਧ ਹੈਗਾ ਨੌ ਤੋਂ ਦਸ ਕਿਲੋ ਦੁੱਧ ਤਿਆਰ ਹੈ ਵੀਰੇ ਝੋਟੀ ਕੋਲ ਦੀਆਂ। ਖੋਲ ਕੇ ਦਿਖਾ ਦਿਓ ਵੀਰੇ।
ਅੱਛਾ, ਖੋਲਿਓ। ਇਹ ਵੀ ਚੈਂਪੀਅਨ ਸਿੰਘ ਲੱਗਾ, ਵੱਡੀ ਝੋਟੀ, ਥਣ ਵੇਖੋ, ਬਹੁਤ ਚੰਗਾ ਝੋਟੀ ਨੂੰ ਥਣ ਲੱਗਾ।
ਬਾਕੀ ਖਾਸ ਤੇ ਇਹ ਹੁੰਦੀ ਵੀਰੇ, ਜਿਹੜੀ ਤਾਜੀ ਨੇ ਦੁੱਧ ਵੀਹ ਕਿਲੋ ਕੱਢਿਆ, ਉਹ ਤੋਕੜ ਵੀ ਨੌ ਦਸ ਕਿਲੋ ਦੁੱਧ ਉਹੀ ਦਿੰਦੀ ਵੀਰੇ ਦੀ, ਜਿਹੜੀ ਜਿਹੜੀ ਗੱਲ ਕਰਨ ਵਾਲੀ ਹੈ।
ਹਾਂਜੀ ਹਾਂਜੀ। ਜਿਹਨੇ ਤਾਜੀ ਨੇ ਸੋਲਾਂ ਸਤਾਰਾਂ ਕਿਲੋ ਵੀਹ ਕਿਲੋ ਦੁੱਧ ਚਵਾਇਆ, ਉਹ ਤੋਕੜ ਨੌ ਦਸ ਕਿਲੋ ਦਿੰਦੀ ਹੈ।
ਹਾਂਜੀ ਵੀਰੇ।
ਥਣ ਬਹੁਤ ਕਮਾਲ ਦਾ ਲੱਗਾ।
ਇਹ ਤੋਕੜ ਦੇਵਾਂਗੇ ਵੀਰੇ ਜੀ ਜੈਸ ਨੂੰ, ਜਿਹੜੀ ਦੇਣ ਵਾਲੀ ਗੱਲ ਹੈ ਵੀਰੇ, ਇਹ ਇੱਕ ਲੱਖ ਸੱਠ ਹਜ਼ਾਰ ਦੀ ਦੇਵਾਂਗੇ ਵੀਰੇ।
ਹਾਂਜੀ। ਇੱਕ ਲੱਖ ਸੱਠ ਹਜ਼ਾਰ ਦੀ ਕੋਈ ਮਾਨਤਾਨ?
ਸੱਠ ਹਜ਼ਾਰ ਦੀ ਮਾਨਤਾਨ ਵੀਰੇ ਕੋਈ ਹਜ਼ਾਰ ਦੋ ਹਜ਼ਾਰ ਦਾ ਉੱਧਰ ਉੱਧਰ ਹੀ
ਤੇ ਜੇ ਜਗਦੀਪ ਵੀਰ ਜੀ ਇਹ ਕੋਈ ਜੋੜਾ ਹੀ ਮੰਗੇ ਫੇਰ?
ਕੋਈ ਫਿਰ ਦਸ ਹਜ਼ਾਰ ਦਾ ਕਰ ਦਾਂਗੇ ਵੀਰ ਮਾਨਤਾਨ, ਜੋ ਜੋੜਾ ਲਓ।
ਠੀਕ ਹੈ, ਜੋੜੇ 'ਚ ਵੀਰ ਕਹਿੰਦਾ ਦਸ ਹਜ਼ਾਰ ਦਾ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ। ਬਾਕੀ ਵੀਰੇ ਗਾੜੀ ਵੀਰੇ ਆ ਗਈ ਝੋਟੀ।
ਗਾੜੀ ਆ ਗਈ ਵੀਰ ਜੀ।
ਇਹ ਵੀਰੇ ਇਹ ਝੋਟੀ ਕੋ ਦੁੱਧ ਆ ਵੀਰੇ ਬਾਰਾਂ ਤੋਂ ਤੇਰਾਂ ਕਿਲੋ ਦਾ ਦੀਆਂ, ਪਰ ਅੱਜ ਦੀ ਘੜੀ ਦੇ ਵਿੱਚ ਆਪਾਂ ਖਾਲੀ ਕਰਿਆ, ਪਰ ਤੀਹ ਮਹੀਨੇ ਦੇ ਤੀਹ ਦਿਨਾਂ ਦੀ ਝੋਟੀ ਗੱਭਣ ਹੈ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ।
ਤੀਹ ਦਿਨ ਹੋ ਗਏ ਝੋਟੀ ਨੂੰ, ਅੱਜ ਮਹੀਨਾ ਹੋ ਗਿਆ ਪੂਰਾ ਬਣੀ ਨੂੰ।
ਹਾਂਜੀ।
ਪਰ ਵੇਖੋ ਵੀਰੇ, ਆਪਾਂ ਤੇ ਜੇ ਵੀਰ ਭਰਾ ਨੇ ਵੀ ਲੈਣੀ ਵੇ ਆਪਣੇ ਚੈਨਲ ਤੇ ਆਪਾਂ ਦੂਰ ਨੇੜੇ ਜਾਣੀ ਆ, ਉਹ ਵੀਰ ਜਿੰਨੇ ਵੀ ਲੈਣੀ ਸਾਡੇ ਕੋਲ ਖਾਲੀ ਕਰਕੇ ਲਵੇ ਵੀਰੇ।
ਖਾਲੀ ਕਰਕੇ ਲਵੇ ਤਾਂ ਮਹੀਨਾ ਬਣੀ ਨੂੰ ਹੋ ਗਿਆ, ਗਾਰੰਟੀ ਨਹੀਂ ਦਿੰਦੇ।
ਮਹੀਨਾ ਬਣੀ ਨੂੰ ਹੋ ਗਿਆ ਤੇ ਜਿਹੜੀ ਗੱਲ ਖੋਲੇ ਭਾਈ ਮੜੀ। ਬਾਕੀ ਬਾਕੀ ਇਹਨਾਂ ਵੀ ਦੋਵੇਂ ਟਾਈਮ ਦੋਵੇਂ ਟਾਈਮ ਪਹਾੜੇ ਤੇ ਮਿਲਦੀ ਝੋਟੀ ਵੀਰੇ ਦੀਆਂ।
ਥਣ ਇਹਨੂੰ ਬਹੁਤ ਚੰਗਾ ਲੱਗਾ। ਠੀਕ ਹੈ ਵੀਰ ਜੀ।
ਹਾਂਜੀ ਜੀ।
ਥਣ ਬਹੁਤ ਚੰਗਾ ਲੱਗਾ ਝੋਟੀ ਨੂੰ, ਚੈਂਪੀਅਨ ਝੋਟੀ, ਨਿੱਕੀ ਨਿੱਕੀ ਸਿੰਗੀ ਲੱਗੀ ਆ।
ਇਹ ਵੀਰੇ ਪਰਮਾਤਮਾ ਸੁੱਖ ਰੱਖੇ, ਇਹ ਜਿਹੜਾ ਵੀ ਲੈ ਗਿਆ ਨਾ ਵੀਰੇ, ਇਹ ਦੁੱਧ ਵਾਲੀਆਂ ਨਾੜਾਂ ਹੀ ਆ, ਸਾਰੀ ਮਸ਼ੀਨ ਆ ਦੁੱਧ ਵਾਲੀ ਜਿਹੜੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ, ਠੀਕ ਹੈ। ਇਹਦੀ ਕੀਮਤ ਦੀ ਗੱਲ ਕਰੀਏ?
ਇਹ ਕੀਮਤ ਜੱਸ ਨੂੰ ਵੀਰੇ ਇੱਕ ਲੱਖ ਦੀ ਪੂਰੇ ਦੀ ਦੇਣੀ ਇਹਦੀ, ਪੂਰੇ ਲੱਖ ਦੀ ਦੇਵਾਂਗੇ ਵੀਰੇ ਦੀ।
ਪੂਰੇ ਲੱਖ ਦੀ। ਹਾਂਜੀ, ਤੇ ਗਾੜੀ ਆ ਗਈ।
ਇਹਦੇ ਕੋਲ ਵੀਰ ਦੁੱਧ ਸੱਤ ਕਿਲੋ ਹੈਗਾ ਝੋਟੀ ਦੁੱਧ ਦੀਆਂ, ਤੇ ਇਹ ਵੀ ਸ਼ੱਕ ਦੇ ਵਿੱਚ ਆ ਸਾਰੀਆਂ।
ਹਾਂਜੀ ਹਾਂਜੀ,
ਇਹ ਆਪਾਂ ਦੇ ਦਾਂਗੇ ਸੱਤਰ ਹਜ਼ਾਰ ਦੀ ਵੀਰੇ ਦੀਆਂ, ਮੇਰੇ ਸੱਤਰ ਹਜ਼ਾਰ ਦੀ ਦੇ ਦਾਂਗੇ ਵੀਰੇ ਦੀਆਂ।
ਮੇਰੇ ਸੱਤਰ ਹਜ਼ਾਰ ਦੀ। ਠੀਕ ਹੈ।
ਬਾਕੀ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦਿਓ ਵੀਰੇ, ਜਿੱਦਾਂ ਦਾ ਮਾਲ ਆ ਆਪਣੇ ਫਾਰਮ ਤੇ ਸਾਰੀਆਂ ਟੌਪ ਕਲਾਸ ਹੀ ਆ, ਪਰਮਾਤਮਾ ਸੁੱਖ ਰੱਖੇ ਵੀਰੇ।
ਚੈਂਪੀਅਨ ਝੋਟੀਆਂ ਸਾਰੀਆਂ ਹੀ, ਤੋਕੜਾਂ ਗੱਭਣਾਂ ਸੂਈਆਂ।
ਮੈਂ ਨਾ ਮੰਨ ਲਾ ਵੀ ਪਰੇ ਤੋਂ ਪਰੇ ਜਿਹੜੀ ਗੱਲ ਕਰਨ ਲਈ ਵੀਰੇ, ਆਹ ਤੇ ਵੀਰੇ ਜਿਹਦੇ ਘਰ ਚਲ ਗਈਆਂ ਨਾ ਵੀਰੇ ਪਰੀਆਂ, ਇਹਦੇ ਕਰਮ ਵਾਲੀਆਂ ਬਾਹਲੀ ਤੇ।
ਹਾਂਜੀ ਹਾਂਜੀ, ਹੀਰੇ ਹੀ ਆ ਜਗਦੀਪ ਵੀਰ ਜੀ।
ਹਾਂਜੀ ਹਾਂਜੀ ਵੀਰ ਜੀ ਵੀਰੇ। ਬਾਕੀ ਵੀਰੇ ਫੋਨ ਨੰਬਰ ਅਠਾਨਵੇਂ ਸੱਤ ਛੇ ਛੇ ਇੱਕ ਪੰਜ ਇੱਕ ਸਤਾਈ ਜੇ, ਐਡਰੈਸ ਵੀ ਜੀ ਜ਼ਿਲ੍ਹਾ ਗੁਰਦਾਸਪੁਰ ਜੇ, ਨੇੜੇ ਫਤਿਹਗੜ੍ਹ ਚੂੜੀਆਂ।
ਤੇ ਫੋਨ ਨੰਬਰ ਬੋਲ ਦਿਓ। ਹਾਂਜੀ
ਤੇ ਬਾਕੀ ਵੀਰ ਭਰਾ ਵੇਖਣਾ ਸਾਰਿਆਂ ਨੂੰ ਪਤਾ ਹੀ ਹੈ ਜਗਦੀਪ ਡੇਅਰੀ ਫਾਰਮ ਤੇ, ਤੇ ਇੰਸਟਾ ਤੇ ਵੀਰ ਚੱਲਦੀ ਆ ਆਪਣੀ ਜਗਦੀਪ ਡੇਅਰੀ ਫਾਰਮ ਤੇ ਚੱਲਦੀ ਜਿਹੜੀ ਗੱਲ ਕਰਨ ਲਈ ਆ।
ਹਾਂਜੀ।
ਬਾਕੀ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਵੀਰ ਜੀ, ਸਤਿ ਸ਼੍ਰੀ ਅਕਾਲ।